ਸਰ, ਅੱਜ ਦੁਸਹਿਰਾ ਗਰਾਊਂਡ ਦੇ ਵਿੱਚ ਤੁਸੀਂ ਪਹੁੰਚੇ ਹੋ, ਇਹ ਮੀਡੀਆ ਦੇ ਵਿੱਚ ਇਹ ਮੁੱਦਾ ਆਇਆ ਸੀਗਾ ਕਿ ਸੋਲਾਂ ਲਾਇਸੈਂਸ ਨੇ, ਪੈਂਤੀ ਦੇ ਕਰੀਬ ਦੁਕਾਨਾਂ ਲੱਗੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤਹਿਸੀਲਦਾਰ ਹੁਸ਼ਿਆਰਪੁਰ। ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਉੱਪਰੋਂ, ਸਾਨੂੰ ਸਾਡੇ ਡੀ ਸਾਹਿਬ ਤੇ ਐਸਡੀਐਮ ਸਾਹਿਬ ਵੱਲੋਂ ਹੁਕਮ ਹੋਇਆ ਵੀ ਜਾ ਕੇ ਇੱਥੇ ਚੈਕਿੰਗ ਕੀਤੀ ਜਾਵੇ। ਇੱਥੇ ਸੋਲਾਂ ਲਾਇਸੈਂਸ ਅਸੀਂ ਅਪਰੂਵ ਕੀਤੇ ਸੀ ਸਾਡੇ ਪ੍ਰਸ਼ਾਸਨ ਵੱਲੋਂ, ਜਿੱਥੇ ਕਿ ਇੱਥੇ ਸਾਨੂੰ ਚਾਰ ਤੋਂ ਪੰਜ ਦੁਕਾਨਾਂ ਜਿਹੜੀਆਂ ਹੈਗੀਆਂ ਬਿਨਾਂ ਲਾਇਸੈਂਸ ਤੋਂ ਪਾਈਆਂ ਗਈਆਂ ਨੇ। ਉਹਨਾਂ ਨੂੰ ਅਸੀਂ ਇੱਕ ਵਾਰੀ ਸੀਜ਼ ਕਰਤਾ, ਬੰਦ ਕਰਤਾ। ਉਹਨਾਂ ਨੇ ਸਾਡਾ ਦੋ ਘੰਟੇ ਦਾ ਟਾਈਮ ਮੰਗਿਆ ਹੈਗਾ ਲਾਇਸੈਂਸ ਲੈ ਕੇ ਆਉਣ ਲਈ। ਜੇ ਉਹ ਦੋ ਘੰਟੇ 'ਚ ਲਾਇਸੈਂਸ ਲੈ ਆਉਂਦੇ ਨੇ ਤਾਂ ਵੈਲ ਐਂਡ ਗੁੱਡ ਹੈ, ਅਦਰਵਾਈਜ਼ ਉਹਨਾਂ ਦਾ ਅਸੀਂ ਸਟਾਕ ਸੀਜ਼ ਕਰ ਲਾਂਗੇ।
ਸਰ, ਹੁਣ ਦੋ ਘੰਟੇ ਚ ਲਾਇਸੈਂਸ ਕਿੱਥੋਂ ਲੈ ਆਉਂਗੇ, ਉਹ ਲੈ- ਕਿੱਥੋਂ ਲੈ ਕੇ ਆਉਣਗੇ?
ਨਹੀਂ ਜੀ, ਅਸੀਂ ਅਸੀਂ ਆਪਣੇ ਅਸੀਂ ਆਪਣੇ ਪੁਲਿਸ ਪਾਰਟੀ ਦੇ ਬੰਦੇ ਉਹਨਾਂ ਦੀ ਸ਼ਾਪ ਦੇ ਬਾਹਰ ਬਿਠਾਤੇ, ਟਰੱਕ ਵੀ ਮੰਗਾ ਲਏ।
ਤੁਹਾਨੂੰ ਵੀ ਪਤਾ ਕਿਉਂਕਿ ਇਹ ਲੋਟਰੀ ਸਿਸਟਮ ਰਾਹੀਂ ਅਲਾਟ ਹੋਏ ਆ।
ਜਿਵੇਂ ਹੀ ਸਾਨੂੰ ਦੋ ਘੰਟੇ ਨਿਕਲਦੇ ਨੇ, ਅਸੀਂ ਇਹਨਾਂ ਦਾ ਟਰ ਸਮਾਨ ਜਿਹੜਾ ਹੈਗਾ ਆਪਣਾ ਟਰੱਕ ਦੇ ਵਿੱਚ ਲੋਡ ਕਰਾ ਕੇ ਅਸੀਂ ਸੀਜ਼ ਕਰ ਦੇਣਾ ਹੈਗਾ।
ਤੁਸੀਂ ਵਚਨਬੱਧ ਹੋ ਇਸ ਨੂੰ ਪੂਰਾ ਕਰਵਾਉਣ ਲਈ?
ਹਾਂਜੀ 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 ਬਿਲਕੁਲ।
ਹੁਣ ਇੱਕ MLA ਸਾਹਿਬ ਦੇ ਭਰਾ ਆਏ ਨੇ, ਉਹ ਵੀ ਤੁਹਾਨੂੰ ਹੁਕਮ ਦੇ ਗਏ, ਕਹਿੰਦੇ ਬਸ ਜੀ ਇੱਥੇ ਸਾਰੇ ਲੱਗਣਗੇ ਇਹ ਜੀ, ਫਿਰ ਇਦਾਂ ਕਿੱਦਾਂ ਮਤਲਬ ਕਿ ਪ੍ਰਸ਼ਾਸਨ ਦੇ ਕੰਮਾਂ ਦੇ ਵਿੱਚ ਸਿੱਧੇ ਤੌਰ ਤੇ ਦਖਲਅੰਦਾਜ਼ੀ ਉਹਨਾਂ ਦੀ।
ਨਹੀਂ ਜੀ, ਇੱਦਾਂ ਨਹੀਂ ਜੀ, ਅਸੀਂ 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 ਆਪਣੀ ਡਿਊਟੀ ਕਰ ਰਹੇ ਹਾਂ, ਠੀਕ ਹੈ ਜੀ। ਪੋਲੀਟੀਕਲ ਬੰਦੇ ਨੇਗੇ, ਪੋਲੀਟੀਕਲ ਉਹਨਾਂ ਦੇ ਆਪਣੇ ਬ੍ਰਦਰ ਜਿੰਪਾ ਸਾਹਿਬ, ਠੀਕ ਹੈ ਜੀ। ਉਹਨਾਂ ਨੇ ਆ ਕੇ ਸਾਨੂੰ ਰਿਕੁਐਸਟ ਕੀਤੀ ਵੀ ਲੋਕਾਂ ਦਾ ਇੱਥੇ ਜਿਹੜਾ ਹੈਗਾ ਚੱਲ ਜਾਣ ਦਿਓ, ਚੈੱਕ ਚੈਕਿੰਗ ਜਿਹੜੀ ਹੈ ਪ੍ਰੋਪਰ ਕੀਤੀ ਜਾਵੇ, ਕਿਸੇ ਨੂੰ ਜ਼ਿਆਦਾ ਤੰਗ ਨਾ ਕੀਤਾ ਜਾਵੇ, ਨਜਾਇਜ਼ ਨਾ ਤੰਗ ਕੀਤਾ ਜਾਵੇ। ਅਸੀਂ ਪ੍ਰੋਪਰ ਉਵੇਂ ਚੈੱਕ ਕਰ ਰਹੇ ਹਾਂ, ਪ੍ਰੋਪਰ ਉਵੇਂ ਸਰਟੀਫਿਕੇਟ ਦੇਖ ਰਹੇ ਹਾਂ, ਠੀਕ ਹੈ। ਜਿਹੜੇ ਨਹੀਂ ਹੈਗੇ ਅਸੀਂ ਉਹਨਾਂ ਨੂੰ ਉਵੇਂ ਬੰਦ ਕਰਾ ਰਹੇ ਹਾਂ।
ਹੁਣ ਬੱਤੀ ਤੋਂ ਬੱਤੀ ਤੋਂ ਪੈਂਤੀ ਦੇ ਕਰੀਬ ਸਰ ਦੁਕਾਨਾਂ, ਮਤਲਬ ਕਿ ਦੁੱਗਣੀਆਂ ਦੁਕਾਨਾਂ ਜਿਹੜੀਆਂ ਉਹ ਬਿਨਾਂ ਲਾਇਸੈਂਸ ਤੋਂ। ਹੁਣ ਜਿਹੜਾ ਵਿਚਾਰਿਆਂ ਨੇ ਲਾਇਸੈਂਸ ਲਿਓ ਉਹਨਾਂ ਦਾ ਕੰਮ ਵੀ ਸਰ ਇਤਨਾ ਪ੍ਰਭਾਵਿਤ ਹੁੰਦਾ।
ਨਹੀਂ, ਅਸੀਂ ਇਸੇ ਕਰ ਅਸੀਂ ਇਸੇ ਕਰਕੇ ਹੀ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਪ੍ਰਸ਼ਾਸਨ ਪਹਿਲਾਂ ਕਿਉਂ ਨਹੀਂ ਜਾਗਿਆ, ਮੀਡੀਆ ਤੋਂ ਬਾਅਦ ਕਿਉਂ?
ਅਸੀਂ ਪ੍ਰੋਪਰ ਪਹਿਲਾਂ ਵੀ ਚੈਕਿੰਗ ਕਰ ਰਹੇ ਸੀ, ਅਸੀਂ ਅੱਜ ਵੀ ਚੈਕਿੰਗ ਕਰ ਰਹੇ ਹਾਂ ਅਤੇ ਜਦੋਂ ਤੱਕ ਦੀਵਾਲੀ ਦਾ ਇੱਕ ਆਪਣਾ ਤਿਉਹਾਰ ਨਹੀਂ ਨਿਕਲ ਜਾਂਦਾ, ਉਦੋਂ ਤੱਕ ਸਾਡੀ ਇਹ ਚੈਕਿੰਗ ਜਿਹੜੀ ਚੱਲਦੀ ਰਹੂਗੀ।
ਇੱਕ ਲਾਇਸੈਂਸ ਦੇ ਉੱਤੇ ਪੰਜ ਪੰਜ ਦੁਕਾਨਾਂ ਖੁੱਲੀਆਂ ਹੈ।
ਨਹੀਂ ਜੀ, ਬੰਦ ਕਰਵਾਤੀ।
ਨਹੀਂ, ਹਾਲੇ ਵੀ ਖੁੱਲੀਆਂ ਪਈਆਂ, ਤੁਸੀਂ ਉਸ ਪਾਸੇ ਗਏ ਨਹੀਂ ਹੈਗੇ
ਦੂਜੇ ਪਾਸੇ ਖੁੱਲੀਆਂ ਪਈਆਂ ਜੀ।
ਜਿਹੜੀ ਸਾਡੀ ਚੈਕਿੰਗ ਚੱਲ ਰਹੀ ਹੈ ਜੀ, ਬੰਦ ਨਹੀਂ ਹੋਈ ਹੈਗੀ, ਠੀਕ ਹੈ ਜੀ।
ਜੀ।
ਅਸੀਂ ਹੌਲੀ ਹੌਲੀ ਚੈੱਕ ਕਰ ਰਹੇ ਹਾਂ। ਇੱਥੋਂ ਤੁਹਾਡੇ ਸਾਹਮਣੇ ਸ਼ੁਰੂ ਹੋਇਆ, ਚੈਕਿੰਗ ਕਰਕੇ ਆਏ ਹਾਂ। ਹਜੇ ਅੱਗੇ ਜਿਹੜੇ ਬਾਕੀ ਦੁਕਾਨਾਂ ਰਹਿ ਗਈਆਂ, ਅਸੀਂ ਉਹ ਵੀ ਚੈੱਕ ਕਰਾਂਗੇ।
ਤੇ ਲਾਇਸੈਂਸ ਵਾਸਤੇ ਜਗ੍ਹਾ ਵੀ ਮੁਕੱਰਰ ਕੀਤੀ ਹੈ ਕਿ ਇੰਨੇ ਬਾਈ ਇੰਨੇ ਦੀ ਹੈਗੀ ਆ, ਜਾਂ ਮਤਲਬ ਪੂਰਾ ਗਰਾਊਂਡ ਹੀ ਭਾਵੇਂ ਅਗਲੇ ਮੰਨ ਲੈਣ?
ਨਹੀਂ ਜੀ, ਇੱਦਾਂ ਦਾ ਨਹੀਂ ਹੈਗਾ। ਇਹਦੇ ਵਿੱਚ ਜਿਹੜੀ ਕੁਆਂਟਿਟੀ ਹੈ ਉਹ ਮੈਂਸ਼ਨ ਹੁੰਦੀ ਹੈ। ਅਸੀਂ ਉਹ ਕੁਆਂਟਿਟੀ ਦੇ ਅਕੋਰਡਿੰਗ ਸਾਡੇ ਐਸ ਡੀ ਓ ਸਾਹਿਬ ਨੇ ਪੋਲਿਊਸ਼ਨ ਬੋਰਡ ਦੇ, ਉਹ ਨਾਲ ਚੈੱਕ ਕਰ ਰਹੇ ਨੇ। ਜਿਹੜੇ ਪਟਾਕੇ ਗ੍ਰੀਨ ਕਰੈਕਰ ਨਹੀਂ ਹੈਗੇ ਉਹ ਵੀ ਸੀਜ਼ ਹੋ ਰਹੇ ਨੇਗੇ। ਸਿਰਫ ਗ੍ਰੀਨ ਕਰੈਕਰਸ ਹੀ ਅਲਾਊਡ ਨੇਗੇ, ਜਿਹੜੇ ਗ੍ਰੀਨ ਕਰੈਕਰ ਨਹੀਂ ਹੈਗੇ ਉਹ ਸੀਜ਼ ਵੀ ਹੋ ਰਹੇ ਨਾਲ ਨਾਲ।
ਸਰ, ਇੱਕ ਗੱਲ ਕਲੀਅਰ ਕਰਿਓ, ਇੱਕ ਲਾਇਸੈਂਸ ਤੇ ਵਨ ਲਾਇਸੈਂਸ ਵਨ ਸ਼ੋਪ ਹੈ ਜੀ?
ਹਾਂਜੀ।
ਇੱਕ ਲਾਇਸੈਂਸ ਤੇ ਇੱਕ ਹੀ ਦੁਕਾਨ ਹੈ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਇੱਕ ਪ੍ਰਸ਼- ਇਹ ਵੀ ਪ- ਪੁਲਿਸ ਦੀ ਜਿਹੜੀ ਵੈਰੀਫਿਕੇਸ਼ਨ ਜਾਂ ਪ੍ਰਸ਼ਾਸਨ ਦੀ ਹੈ ਕਿ ਜਿਹੜੇ ਨਜਾਇਜ਼ ਆ ਉਹਨਾਂ ਤੇ ਇੱਕ ਸੌ ਅਠਾਸੀ ਦਾ ਪਰਚਾ ਵੀ ਹੋ ਸਕਦਾ ਜੀ। ਕਰ ਰਹੇ ਹੋ ਤੁਸੀਂ ਹੁਣ ਤੁਹਾਨੂੰ ਨਜਾਇਜ਼ ਨਹੀਂ ਮਿਲੇ ਜੀ?
ਹਾਂਜੀ ਅਸੀਂ ਸਾਰਿਆਂ ਦਾ ਨੋਟ ਕਰ ਲਿਆ ਜੀ, ਠੀਕ ਹੈ ਜੀ। ਸਾਰਿਆਂ 'ਤੇ ਪ੍ਰੋਪਰ ਕਾਰਵਾਈ ਵੀ ਹੋਊਗੀ, ਠੀਕ ਹੈ। ਜਿਵੇਂ ਤੁਹਾਨੂੰ ਦੱਸਿਆ, ਅਸੀਂ ਸੀਜ਼ ਵੀ ਕਰਤੇ, ਸਾਰਿਆਂ ਦੇ ਨੋਟ ਵੀ ਕਰ ਲਏ, ਸਾਰਿਆਂ 'ਤੇ ਪ੍ਰੋਪਰ ਕਾਰਵਾਈ ਵੀ ਹੋਊਗੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.